ਤਲਵਾੜ ਸਾਹਿਬ, ਜਿਹੜੀ ਮੁਹਿੰਮ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਆ, ਕਿੰਨੇ ਸਾਲ ਹੋ ਗਏ ਆ ਤੇ ਕਿੰਨੇ ਬੱਚਿਆਂ ਨੂੰ ਅਵਾਰਡ ਦੇ?
I think ਜਦੋਂ ਮੈਂ MLA elect ਹੋਇਆ ਸੀਗਾ, ਉਸ ਤੋਂ ਇੱਕ ਸਾਲ ਬਾਅਦ ਅਸੀਂ ਸਟਾਰਟ ਕਰਤਾ ਸੀਗਾ। ਔਰ ਇਹ ਸਕੂਲ ਨੂੰ ਬੜੇ ਮਾਣ ਦੀ ਗੱਲ ਹੈ, ਚੌਥੀ ਵਾਰੀ ਇਸ ਸਕੂਲ ਦੇ ਬੱਚਿਆਂ ਨੂੰ ਅਸੀਂ ਐਕਟਿਵਾ ਦੇਣ ਆ ਰਹੇ ਹਾਂ। ਔਰ ਸਾਡਾ ਜਿਹੜਾ ਸੋਚ ਸੀਗੀ ਕਿ ਇਸ ਕੌਂਸਟੀਚੁਐਂਸੀ ਦੇ ਬੱਚੇ, ਸਪੈਸ਼ਲ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਹੈ, 10th ਔਰ 10+2 ਦੇ ਵਿੱਚ ਜਿਹੜੇ ਅੱਛੇ ਮਾਰਕਸ ਲੈ ਕੇ ਆਉਣਗੇ ਟੌਪ ਦੇ, ਅਸੀਂ ਉਹਨਾਂ ਨੂੰ ਐਜ਼ ਏ ਰਿਵਾਰਡ ਜਾਂ ਮੋਟੀਵੇਟ ਕਰਾਂਗੇ ਥਰੂ ਐਕਟਿਵਾ ਸਕੂਟਰ।
ਮਾਂ ਦੀ ਯਾਦ ਤੇ ਪਤਨੀ ਦੀ ਯਾਦ ਵੀ ਮਨਾਈ ਗਈ ਅੱਜ।
ਹਾਂ, ਮਤਲਬ today my wife birthday and my mom pass away 25 July, ਕਿਉਂਕਿ ਇਹ ਸ਼ੁਰੂਆਤ ਉਹਨਾਂ ਦੀ ਬਲੈਸਿੰਗ ਤੇ ਸਪੋਰਟ ਦੇ ਨਾਲ ਹੋਈ ਸੀ। ਔਰ ਅੱਜ ਕਈ ਵਾਰ ਬੜਾ ਦੁੱਖ ਵੀ ਲੱਗਦਾ ਕਿਉਂਕਿ ਜਦੋਂ ਉਹਨਾਂ ਦੀ ਐਬਸੈਂਸ ਦਿੰਦੇ ਹਾਂ ਤੇ ਅਜੀਬ ਜਿਹਾ ਲੱਗਦਾ, ਬਟ ਇਹ ਉਸ ਪਰਮਾਤਮਾ ਦੇ ਫੈਸਲੇ ਹੈ, ਮੰਨਣੇ ਪੈਣਗੇ। ਲੇਕਿਨ ਅਸੀਂ ਉਹਨਾਂ ਦੀ ਮੈਮਰੀਜ਼ ਦੇ ਵਿੱਚ ਇਹ ਚੀਜ਼ ਜਿਹੜੀ ਹੈ ਕੰਟੀਨਿਊ ਕਰ ਰਹੇ ਹਾਂ। ਔਰ ਮੈਂ ਕੁਛ ਚੀਜ਼ਾਂ ਜਿਹੜੀਆਂ ਮਨ ਦੇ ਭਾਵ ਸੀਗੇ ਉਹਨਾਂ ਦੇ ਜਾਣ ਤੋਂ ਬਾਅਦ, ਕਿਉਂਕਿ ਇਹ ਮਨ ਦੀ ਭਾਵਨਾ ਸੀ ਅਸੀਂ ਕੁਛ ਹੈਲਥ ਦੇ ਮਾਮਲੇ 'ਚ ਕੁਛ ਕਰੀਏ। ਸਾਡੇ ਕੋਲ ਮੋਬਾਈਲ ਕਲੀਨਿਕ ਵੈਨ ਖੜ੍ਹੀਆਂ ਆਪਣੇ ਸਾਡੇ ਆਫਿਸ ਦੇ ਵਿੱਚ, ਅਸੀਂ ਉਦੋਂ ਤਿਆਰ ਕੀਤੀਆਂ ਸੀ ਕਿ ਤਾਂ ਕਿ ਅਸੀਂ ਡਾਕਟਰਸ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੁੰਦੇ ਸੀਗੇ। ਉਹ ਕੋਇਨਸੀਡੈਂਟਲੀ ਲੋਕਾਂ ਨੇ ਅਸੈਪਟ ਨਹੀਂ ਕੀਤਾ ਸੈਕਿੰਡ ਟਾਈਮ, ਉਹ ਸਾਡੀ ਮੁਹਿੰਮ ਰਹਿ ਗਈ ਕਿਉਂਕਿ ਇੱਕ ਗੱਡੀ ਚਲਾਉਣ ਦਾ ਲੱਖ ਰੁਪਏ ਮਹੀਨੇ ਦਾ ਖਰਚਾ ਸੀਗਾ। ਸੋ ਉਸ ਤੋਂ ਬਾਅਦ ਕਿਉਂਕਿ ਜਦੋਂ when you out of power, nobody one comes to support you, ਤੋ ਫਿਰ ਇਸ ਕਰਕੇ ਥੋੜ੍ਹੀ ਦਿੱਕਤ ਆ ਗਈ। ਨਾਓ ਟੂਡੇ ਮੈਂ ਡਿਸਾਈਡ ਕੀਤਾ ਕਿ ਅਸੀਂ ਉਹ ਦੋਨੋਂ ਜਿਹੜੀਆਂ ਮੋਬਾਈਲ ਕਲੀਨਿਕ ਵੈਨ ਹੈ, ਅਸੀਂ ਉਹ ਸਟਾਰਟ ਕਰਨ ਜਾ ਰਹੇ ਹਾਂ। ਔਰ ਹੋਪਫੁਲੀ ਜਦੋਂ ਪਰਮਾਤਮਾ ਉਨੀ ਕੁ ਉਮਰ ਬਖਸ਼ੇ, ਉਨੀ ਜਾਨ ਬਖਸ਼ੇ, ਅਗਲੇ ਸਾਲ ਜਦੋਂ ਆਹ ਵਾਲਾ ਦਿਨ ਆਏਗਾ, ਅਸੀਂ ਇੱਕ ਛੋਟਾ ਜਿਹਾ ਲਾਈਕ ਏ ਕਲੀਨਿਕ ਟਾਈਪ, ਜਿੱਥੇ ਅਸੀਂ MRI, CT scan ਔਰ ਇਹੋ ਜਿਹੇ ਜਿਹੜੇ ਕਿਉਂਕਿ ਗਰੀਬ ਲੋਕਾਂ ਦੀ ਰੀਚ ਤੋਂ ਬਾਹਰ ਨੇ, ਅਸੀਂ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਅਗਲੇ ਸਾਲ ਅਸੀਂ ਉਹ ਲੋਕਾਂ ਦੇ ਹੈਂਡ ਓਵਰ ਕਰ ਦਈਏ। ਮੇਰੀਆਂ ਇਮੋਸ਼ਨਸ ਨੇ, I will try my best ਔਰ ਮੈਨੂੰ ਉਮੀਦ ਹੈ ਕਿ ਪਰਮਾਤਮਾ ਮੇਰਾ ਸਾਥ ਦੇਗਾ ਇਸ ਕੰਮ ਦੇ ਵਿੱਚ।
ਪਿਛਲੇ ਸਾਲ ਵੀ ਬੱਚਿਆਂ ਦੇ ਕਾਫੀ ਮੈਸੇਜ ਆਏ ਕਿ ਪੂਰੇ ਪੰਜਾਬ ਵਿੱਚ ਇਹ ਮੁਹਿੰਮ ਚੱਲਣੀ ਚਾਹੀਦੀ ਆ। ਲੋਕ ਕਹਿੰਦੇ ਆ ਕਿ ਹਰ ਇੱਕ ਨੇਤਾ ਨੂੰ ਜਾਂ ਸਮਾਜ ਸੇਵੀ ਨੂੰ ਇਹ ਕੰਮ ਕਰਨਾ ਚਾਹੀਦਾ।
ਦੇਖੋ, ਇਹ ਜਿਹੜਾ ਫੈਸਲਾ ਮੇਰਾ ਨਿੱਜੀ ਹੈ, ਉਹਦਾ ਇੱਕ ਕਾਰਨ ਹੈ। ਮੈਂ ਇਸ ਪਲੇਟਫਾਰਮ 'ਤੇ ਕਿਸੇ ਸਰਕਾਰ ਨੂੰ ਜਾਂ ਕਿਸੇ MLA ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੁੰਦਾ। ਹਾਂ, ਬਟ ਇੱਕ ਚੀਜ਼ ਜ਼ਰੂਰ ਹੈ ਕਿ ਇਹ ਫੈਸਲੇ ਸਰਕਾਰ ਵੱਲੋਂ ਹੋਣੇ ਚਾਹੀਦੇ ਆ। It's not like ਤੁਸੀਂ ਨਹੀਂ ਐਕਟਿਵਾ ਦੇਣਾ ਚਾਹੁੰਦੇ ਕਿਉਂਕਿ ਅੱਜ ਇਹਦੀ ਕੀਮਤ ਲੱਖ ਰੁਪਏ ਹੋ ਗਈ, ਤੁਸੀਂ ਕੰਪਿਊਟਰ ਜਾਂ ਕੁਛ ਵੀ ਇਹੋ ਜਿਹਾ ਦਿਓ ਜਿਹੜਾ ਬੱਚਿਆਂ ਦੇ ਕੰਮ ਆ ਸਕੇ। ਲਾਸਟ ਟਾਈਮ ਜਦੋਂ ਮੈਂ ਇੱਕ ਬੇਟੀ ਨੂੰ ਐਕਟਿਵਾ ਦਿੱਤੀ ਸੀ ਤੇ ਮੈਨੂੰ ਯਾਦ ਹੈ ਕਿ ਉਹ ਕਹਿੰਦੀ ਮੈਂ ਸੁਪਨਾ ਲੈ ਰਹੀ ਸੀ ਕਿ ਮੈਂ ਕਾਲਜ ਜਾਣਾ ਤੇ ਮੈਂ ਜਾਊਂਗੀ ਕਿੱਦਾਂ। ਉਹਨਾਂ ਨੇ ਮੀਡੀਆ ਨੂੰ ਇਹ ਸਟੇਟਮੈਂਟ ਦਿੱਤੀ ਸੀ ਕਿ ਮੇਰਾ ਇਹ ਐਕਟਿਵਾ ਲੈਣਾ ਸੁਪਨਾ ਪੂਰਾ ਹੋ ਗਿਆ। ਮੈਂ ਨਹੀਂ ਕਹਿੰਦਾ ਇਹ ਬਹੁਤ ਬੜੀ ਚੀਜ਼ ਹੈ, ਸਾਰੀ ਉਮਰ ਰਹਿਣ ਵਾਲੀ ਹੈ, ਬਟ ਇੱਕ ਐਡ ਹੋਣਾ। ਹੁਣ ਇੱਕ ਜਿੰਦਲ ਫੈਮਿਲੀ ਜਿਨ੍ਹਾਂ ਦੀ ਪਹਿਲਾਂ ਬੇਟੀ ਨੂੰ ਮਿਲਿਆ ਐਕਟਿਵਾ, ਅੱਜ ਉਹਨਾਂ ਦੇ ਬੇਟੇ ਨੂੰ ਮਿਲਿਆ। ਗੱਲ ਕੁਛ ਨਹੀਂ ਹੈ, ਅਮਾਊਂਟ ਵੀ ਕੋਈ ਬਹੁਤੀ ਬੜੀ ਨਹੀਂ ਹੈ। ਔਰ ਮੈਂ ਆਮ ਨੋਟ ਇਹ ਗੱਲ ਕਹਿਣਾ ਵੀ ਇਹ ਚੈਰਿਟੀ ਹੈ, ਨਾ ਇਹ ਚੈਰਿਟੀ ਹੈ, ਨਾ ਇਹ ਦਾਨ ਹੈ। ਇਹ ਉਹਨਾਂ ਬੱਚਿਆਂ ਨੂੰ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦੇ ਰਿਵਾਰਡ। ਸੋ ਇਹ these are our emotions, ਮੇਰੀ ਫੈਮਿਲੀ ਦੀ ਭਾਵਨਾ ਹੈ, ਮੇਰੀ ਭਾਵਨਾ ਹੈ ਔਰ ਅਸੀਂ ਉਸ ਭਾਵਨਾ ਨੂੰ ਪੂਰਾ ਕਰ ਰਹੇ ਹਾਂ। ਇਹਦੇ 'ਚ ਕੋਈ ਪੋਲੀਟੀਕਲ ਮਾਈਲੇਜ ਨਹੀਂ ਹੈ, ਕੋਈ ਰਾਜਨੀਤੀ ਨਹੀਂ ਹੈ, ਕਿਉਂਕਿ ਅਸੀਂ ਇਸ ਗੱਲ ਨੂੰ ਕੋਈ ਬਹੁਤਾ ਬੜਾ ਨਹੀਂ ਕਰਦੇ। ਹਾਂ, ਸਾਡੀ ਟੀਮ ਹੈ ਜਿਹੜੀ ਇੱਥੇ ਇਕੱਠੀ ਹੁੰਦੀ ਹੈ ਜਾਂ ਬੱਚੇ ਹੁੰਦੇ ਜਾਂ ਟੀਚਰ ਸਾਹਿਬਾਨ ਹੁੰਦੇ ਆ, ਅਸੀਂ ਕੋਈ ਬਹੁਤਾ ਇਹਨੂੰ ਹਾਈਲਾਈਟ ਨਹੀਂ ਕਰਦੇ। ਹਾਂ, ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦੇ ਹਾਂ ਵੀ ਇਹ ਇਨਾਮ ਦੇ ਨਾਲ ਬਾਕੀ ਬੱਚਿਆਂ 'ਚ ਥੋੜ੍ਹਾ ਜਿਹਾ ਉਹ ਕੰਪੀਟੀਸ਼ਨ ਦੀ ਭਾਵਨਾ ਪੈਦਾ ਹੁੰਦੀ ਹੈ।
ਕਈ ਲੋਕਾਂ 'ਚ ਨੈਗੇਟਿਵਿਟੀ ਹੁੰਦੀ ਆ ਕਿ ਬੱਚੇ ਛੋਟੇ ਨੇ ਜਾਂ ਟ੍ਰੈਫਿਕ ਨਿਯਮ ਬਦਲ ਚੁੱਕੇ ਨੇ, ਬੱਚਿਆਂ ਦੇ ਕੋਲ ਲਾਇਸੈਂਸ ਨਹੀਂ ਹੈਗੇ, ਤੇ ਉਹਦੇ ਲਈ ਕੀ ਉਪਰਾਲਾ ਕਰ ਰਹੇ ਹੋ ਕਿ ਬੱਚਿਆਂ ਨੂੰ ਲਾਇਸੈਂਸ ਵੀ ਆਪਣੇ ਵੱਲੋਂ ਬਣਾ ਕੇ ਦੋਗੇ?
ਨਹੀਂ, ਦੇਖੋ, ਜਿਹੜਾ ਇੱਕ ਨਵਾਂ ਕਾਨੂੰਨ ਆ ਗਿਆ, ਮੈਂ ਇਹ ਕਹਿਣਾ ਕਾਨੂੰਨ ਚੰਗਾ ਹੈ ਵੀ 18 ਸਾਲ ਦੇ ਬੱਚੇ ਜਾਂ ਅਗਰ ਉਹ ਚਲਾਉਂਦੇ ਆ ਕੁਛ, ਉਹਨਾਂ 'ਤੇ ਕਾਰਵਾਈ ਹੁੰਦੀ ਹੈ। ਤੋ ਇਹ ਅਸੀਂ ਐਕਟਿਵਾ ਦਿੱਤੀ ਹੈ ਇੱਕ ਬੱਚਿਆਂ ਨੂੰ, ਮੀਨ ਟੂ ਸੇ ਕਿ ਉਹਦੀ ਫੈਮਿਲੀ 'ਚ ਉਹਨਾਂ ਦੇ ਫਾਦਰ ਹੈ, ਉਹਨਾਂ ਦੇ ਮਦਰ ਹੈ, ਉਹਨਾਂ ਦੀ ਬੜੀ ਸਿਸਟਰ ਹੈ ਤੇ they can use this bike. ਉਹ ਆਪਣੀ ਭੈਣ ਨੂੰ, ਆਪਣੇ ਭਰਾ ਨੂੰ, ਜਦੋਂ ਤੱਕ ਉਹ ਛੋਟੇ ਹੈ, ਉਹ ਸਕੂਲ ਛੱਡ ਕੇ ਆ ਸਕਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਲਾਅ ਨੂੰ
मेरा नाम सौरभ जिंदल है।
ਹਾਂ, ਅੱਜ ਤੁਹਾਨੂੰ ਇੱਕ ਅਵਾਰਡ ਜਿਹੜਾ ਮਿਲਿਆ ਕਿ ਕਿਹੜੀ ਕਲਾਸ 'ਚ ਟੌਪ ਕੀਤਾ ਤੁਸੀਂ?
हाँ जी। सर, मैंने 10th class में फोर्थ पोजीशन ली है स्टेट में और मेरे को आज संजय तलवार जी द्वारा ऑनर किया गया है। मैं उनका बहुत ग्रेटफुल हूँ। साथ में मैं इस पोजीशन के लिए अपने टीचर्स का भी और अपने प्रिंसिपल मैम का भी बहुत ग्रेटफुल हूँ। उन्होंने मेरे को जैसे जैसे बताया, मैंने वैसे किया। आज मेरे को इस कारण मेरी पोजीशन आई स्टेट में।
तो आपको ट्रैफिक नियमों का भी ज्ञान हो चुका होगा, ਲਾਇਸੈਂਸ ਵਗੈਰਾ ਬਣ ਚੁੱਕਾ?
हाँ जी, हाँ जी। सर, मेरी एज 16 ईयर्स है, तो मेरा टू व्हीलर्स का लाइसेंस बना हुआ है।